ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਆਪਾਂ ਗੱਲ ਕਰਦੇ ਆਂ ਵੀਰੇ ਆਲੂ ਬਾਰੇ, ਠੀਕ ਆ। ਆਪਣੇ ਗਵਾਂਢ ਦੇ ਵਿੱਚ, ਠੀਕ ਆ, ਵੀ ਬੰਦਿਆਂ ਨੂੰ ਕਈ ਸਾਲ ਬਾਅਦ, ਪਿਛਲੇ ਸਾਲ ਆਪਾਂ ਸੀਡ ਦਿੱਤਾ ਤੀ ਆਲੂ ਦਾ, ਠੀਕ ਆ। ਵੀ ਚਲੋ ਇਹਨਾਂ ਦੇ ਮਨ ਚ ਤੀ, ਜਵਾਕ ਬਰਾਬਰ ਦੇ ਹੋ ਗਏ, ਜਵਾਕਾਂ ਨੂੰ ਵੀ ਖੇਤੀ ਬਾਰੇ ਚਾਅ ਤੀ, ਠੀਕ ਆ। ਆਪਾਂ ਤੁਸੀਂ ਵੀਡੀਓ ਵੀ ਪਹਿਲੀ ਦੇਖੀ ਹੋਊਗੀ, 855 ਪ੍ਰੋਟੈਕ ਟਰੈਕਟਰ ਵੀ ਇਹਨਾਂ ਨੇ ਲਿਆ ਤੀ ਇਸ ਬਾਰੇ, ਹਨਾ। ਵੀ ਦੇਖੋ, ਅੱਜ ਹੁਣ ਪਟਾਈ ਲਾਈ ਆ, 100 ਪਲੱਸ ਆਲੂ ਹੋ ਗਿਆ, 100 ਦਿਨ ਪਲੱਸ ਹੋ ਗਿਆ, ਠੀਕ ਆ। ਵੀ ਗੱਲ ਕਰਦੇ ਆ ਵੀਰੇ, ਦੇਖੋ ਬੀ ਤਾਂ ਹੈਗਾ ਹੀ ਤੀ ਆਪਣਾ ਚੰਗਾ, ਹਨਾ। ਫਿਰ ਬਾਕੀ ਹੁੰਦੀ ਆ ਬੰਦੇ ਦੇ ਸਾਂਭ ਸੰਭਾਈਏ ਦੀ ਗੱਲ। ਇਹਨਾਂ ਦਾ ਵੀ ਝਾੜ ਚੰਗਾ ਆਵੇ, ਆਪਾਂ ਆਪਣੀ ਮਸ਼ੀਨ ਨਾਲ ਗਰਾਮੇ ਨਾਲ ਇਹ ਬਿਜਾਈ ਕਰੀ ਤੀ, ਠੀਕ ਆ। ਹੁਣ ਅੱਜ ਤੁਸੀਂ ਪਹਿਲਾਂ ਤਾਂ ਝਾੜ ਦੇਖੋ, ਫੇਰ ਗੱਲ ਕਰਾਉਂਦੇ ਆ ਤੁਹਾਡੀ ਸਾਰੀ। ਵੀ ਕੋਈ ਝਾੜ ਘੱਟ ਲੱਗਦਾ? ਫਿਰ ਹੋਰ ਬਹੁਤ ਬੜੀ ਗੱਲ ਆ ਵੀਰੇ, ਜਿਹੜੇ ਹਿਸਾਬ ਨਾਲ ਅੱਜ ਰੇਟ ਨੇ ਆਲੂ ਦੇ, ਉਹ ਹਿਸਾਬ ਨਾਲ ਰੇਟ ਤੇਜ਼ ਵੀ ਬਹੁਤ ਲੱਗਿਆ। ਤੇਜ਼ ਕਿਉਂ ਲੱਗਿਆ? ਉੱਥੇ ਗੱਲ ਆ ਜਾਂਦੀ ਆ ਕੁਆਲਿਟੀ ਦੀ, ਠੀਕ ਆ। ਇਹਨਾਂ ਨੇ ਦਿਨ ਦਿੱਤੇ, ਜਿਹੜੀ ਇਹ ਬਿਜਾਈ ਹੋਈ ਵੀ ਤੀ, ਬਹੁਤ ਵੀਰ ਕਹਿੰਦੇ ਨੇ, ਠੀਕ ਆ, ਵੀ 35 ਬੈਗ ਚਾਹੀਦੇ ਨੇ, 40 ਬੈਗ ਚਾਹੀਦੇ ਨੇ। ਇਹਨਾਂ ਦੀ 24-25 ਬੈਗਾਂ ਨਾਲ ਬਿਜਾਈ ਹੋਈ ਵੀ ਤੀ ਆਲੂ ਦੀ, ਠੀਕ ਆ। ਗ੍ਰੇਡਰ ਦੀ ਸਾਂਟੀ ਤੀ, 20 ਸਾਈਜ਼ ਆਲੂ ਤੀ, ਠੀਕ ਆ ਜੀ। ਵੀ ਆਪਾਂ ਗੱਲ ਕਰਦੇ ਆ ਇਹਨਾਂ ਨਾਲ ਵੀ ਇਹਨਾਂ ਦਾ ਅੱਜ ਤੱਕਰ ਇੱਕ ਇਹਨਾਂ ਦਾ ਜਿਹੜਾ ਬੰਦਾ ਮੰਨ ਨੌਕਰ ਆ, ਉਹਨੂੰ ਵੀ ਗੱਲ ਕਰਦੇ ਆ, ਉਹ ਵੀ ਪਹਿਲਾਂ ਆਲੂ ਵਾਲੇ ਸਰਦਾਰਾਂ ਦੇ ਹੀ ਆਇਆ, ਵੀ ਕਿਵੇਂ ਉਹ ਆਲੂ ਦਾ ਝਾੜ ਹੁੰਦਾ ਤੀ, ਉੱਥੇ ਫਰਕ ਆ ਕਿ ਉਰੇ ਫਰਕ ਆ, ਠੀਕ ਆ। ਆਜੋ ਆਪਾਂ ਗੱਲ ਕਰਦੇ ਆ। ਕਿਵੇਂ ਆ ਪੁੱਤ ਜੋਤ, ਠੀਕ ਆ? ਪਹਿਲਾਂ ਤਾਂ ਐਂ ਦੱਸ ਵੀ ਤੈਂ ਹੁਣ ਜਿਵੇਂ ਪਹਿਲੀ ਗੇਰ ਆਲੂ ਦੇਖਿਆ ਆਪਦੀ ਮਤਲਬ ਸੁਰਤ ਦੇ ਵਿੱਚ, ਹਨਾ? ਪਹਿਲਾਂ ਜਦ ਛੋਟਾ ਹੁੰਦਾ ਤੀ, ਜਦ ਤੈਨੂੰ ਟਰੈਕਟਰ ਵੀ ਨਹੀਂ ਤੀ ਚਲਾਉਣਾ ਆਉਂਦਾ, ਕਦੇ ਆਲੂ ਐਕਣ ਨਿਕਲਿਆ ਤੀ ਖੇਤ ਚੋਂ? ਠੀਕ ਆ। ਤੁਸੀਂ ਆ ਜਾਓ ਸਰ। ਕੇ ਜੀ, ਕੀ ਨਾਮ ਆ? ਨਾਮ ਭੁੱਲ ਗਿਆ। ਸੁਰੇਸ਼। ਸੁਰੇਸ਼, ਤੈਂ ਤਕਰੀਬਨ Mallehwal ਦੇ ਵਿੱਚ ਮੈਨੂੰ ਲੱਗਦਾ ਵੀ 25-30 ਸਾਲ ਹੋ ਗਏ ਤੈਨੂੰ ਆਏ ਨੂੰ, ਹਨਾ?
40 ਸਾਲ।
40 ਸਾਲ ਹੋ ਗਏ ਵੀ ਤੂੰ ਆਲੂ ਵਾਲੇ ਸਰਦਾਰਾਂ ਦੇ ਵੀ ਰਿਹਾ।
ਹਾਂ।
ਠੀਕ ਆ। ਐਕਣ ਆਲੂ ਦਾ ਝਾੜ ਹੈਗਾ ਤੀ ਕਿਸੇ ਦੇ?
ਨਾ, ਗਰਾਮੋ ਇਤਨਾ ਝਾੜ ਨਹੀਂ।
ਵੀ ਹੁਣ ਇੱਥੇ ਤੂੰ ਕਿਹਦੀ ਕਾਰੀਗਰੀ ਮੰਨਦਾ, ਬੀ ਦੀ, ਗਰਾਮੇ ਦੀ, ਮਸ਼ੀਨ ਦੀ, ਕੀ ਚੀਜ਼ ਦੀ?
ਮਸ਼ੀਨ ਕੇ ਵੀ ਹੈ, ਗਰਾਮੋ ਕੇ ਫਰਕ ਹੈ। ਹਾਂ। ਨਾਲੇ ਬੀ ਵੀ ਵਧੀਆ ਮਿਲਿਆ ਹੋਇਆ।
ਬੀ ਜਿਵੇਂ ਦੇਖ ਆਪਾਂ ਤੁਹਾਨੂੰ ਕਹਿ ਕੇ ਦਿੱਤਾ ਤੀ, ਕੋਈ ਤੁਹਾਨੂੰ ਵਾਇਰਸ, ਕੋਈ ਨੁਕਸ ਲੱਗਿਆ ਹੋਵੇ ਕਿਸੇ ਪਾਸਿਓਂ ਕੋਈ?
ਕੋਈ ਨੁਕਸ ਨਹੀਂ ਆਇਆ।
ਹਨਾ?
ਨਹੀਂ ਆਇਆ।
ਕੋਈ ਆਪਾਂ ਨਜਾਇਜ਼ ਖਰਚਾ ਨਹੀਂ ਕਰਿਆ।
ਖਰਚਾ ਵੀ ਨਹੀਂ ਕਰਿਆ।
ਜਿਹੜਾ ਸਮਾਨ ਮੈਂ ਆਪਦੇ ਆਲੂ 'ਚ ਪਾ ਕੇ ਬੀਜਿਆ, ਉਹੀ ਤੁਹਾਡੇ ਬੀਜਿਆ।
ਜੀ।
ਆਪਣੇ ਘਰੋਂ ਹੀ ਚੱਕ ਕੇ ਲੈ ਕੇ ਆਏ ਤੇ। ਆਪਾਂ ਯਾਰਾ ਮੀਰਾ ਦੀ ਥੈਲੀ ਪਾਈ ਤੀ, ਇੱਕ ਪੋਲੀਸਲਫੇਟ ਦਾ ਬੈਗ ਪਾਇਆ ਤੀ, ਚਾਰ ਥੈਲੇ DAP ਦੇ ਤੇ, ਠੀਕ ਆ? ਇੰਨਾ ਕੁ ਇਹ 'ਚ ਸਮਾਨ ਪਾਇਆ ਵਿਆ। ਪਾਣੀ ਤੁਸੀਂ ਨੇ ਕਿੰਨੇ ਦੇਤੇ?
पानी का मेरे हिसाब से चार, पाँच, छः आ गया।
11, 12 ਪਾਣੀ ਆ ਗਏ।
छः, सात।
ਇਹ ਗਿਆ ਮਹੀਨਾ ਬਿਹਾਰ ਵਗ ਗਿਆ।
ਹਾਂ, ਇਹ ਵਗ ਗਿਆ ਸੀ ਫਿਰ, ਇਹਨੂੰ ਤਾਂ ਹੀ ਨਹੀਂ ਪਤਾ। 10, 11 ਪਾਣੀ ਆ ਗਏ ਵੀਰੇ, ਕਿਉਂਕਿ ਦੇਖੋ ਵੀਡੀਓ ਦਾ ਵੀ ਅਸਰ ਬਹੁਤ ਕਰਿਆ ਇਹਨਾਂ ਨੇ। ਬਾਕੀ ਸਾਡੇ ਨਾਲ ਲਵੇ ਤੀ ਔਕਣ ਇਹ ਐਨ ਪ੍ਰੋਪਰ, ਜਦ ਅਸੀਂ ਪਾਣੀ ਲਾਉਂਦੇ ਤੇ ਜਦੀ ਇਹ ਪਾਣੀ ਲਾਉਂਦੇ ਤੇ, ਠੀਕ ਆ। ਵੀ ਗੱਲ ਆ ਜਾਂਦੀ ਆ ਵੀਰੇ, ਦੇਖੋ ਕੱਲਾ ਬੀ ਵੇਚਣਾ ਸੁਖਾਲਾ, ਜਿਵੇਂ ਆਪਾਂ ਕਹਿ ਦਈਏ ਵੀ ਬੀ ਦੇਤਾ, ਠੀਕ ਆ। ਬੀ ਮੰਨ ਜਿਵੇਂ ਵੀ ਪੂਰ ਉਤਰਨਾ, ਜਦ ਬੀ ਵਾਲਾ ਆਪ ਅਗਲਾ ਕਹਿੰਦਾ, ਹੁਣ ਜਿਵੇਂ ਸਾਡਾ, ਚਲੋ ਇਹਨਾਂ ਦਾ ਮਨ ਖੁਸ਼ ਹੋਣਾ ਹੀ ਹੋਣਾ ਵੀ ਇਹਨਾਂ ਨੂੰ ਪੈਸੇ ਬਣਨਗੇ, ਠੀਕ ਆ। ਸਾਡਾ ਵੀ ਦੁੱਗਣੀ ਖੁਸ਼ੀ ਹੋ ਗਈ, ਜਿਹੜੀ ਨਾਲ ਸਾਡੀ ਆਲੇ ਦੁਆਲੇ ਹੋਰ ਵੀ ਜੈ ਜੈਕਾਰ ਹੋਣੀ ਆ ਵੀ ਹਾਂ ਯਾਰ ਉਹਨਾਂ ਦਾ ਸੀਡ ਚੰਗਾ, ਹਨਾ, ਵੀ ਉਹ ਗੱਲ ਹੋ ਜਾਂਦੀ ਆ। ਹੁਣ ਇਹਨਾਂ ਦਾ ਵੀ ਮਨ ਖੁਸ਼ ਆ ਅੱਜ, ਵਧੀਆ ਐ ਨਾ। ਮੈਂ ਕਿੰਨੇ ਕੁ ਆਲੂ ਤੇਰੇ ਹਿਸਾਬ ਨਾਲ ਕਿਵੇਂ ਨਿਕਲੂਗਾ? ਨਿਕਲ ਆਊਗਾ 55, 60 ਗੱਟਿਆਂ ਦਾ?
हाँ, मेरे हिसाब से 60 निकलना चाहिए।
60 ਟੱਪ ਜੂ।
ਹੁਣ ਵੀਰੇ ਮੈਂ ਨਹੀਂ ਕਹਿ ਰਿਹਾ, ਇਹ ਆਪ ਕਹਿ ਰਹੇ ਨੇ ਵੀ 60 ਗੱਟਿਆਂ ਤੋਂ ਉੱਤੇ ਆਲੂ ਆਊਗਾ, ਠੀਕ ਆ। ਐਕਣੇ ਵੀਰੇ ਮਨ ਨਾਲ ਕੰਮ ਕਰਿਆ ਕਰੋ, ਠੀਕ ਆ। ਵੀ ਮਸ਼ੀਨਰੀ ਕੋਈ ਜਿਹੜੀ ਜਿਵੇਂ ਜਿਵੇਂ ਤਕਨੀਕ ਬਦਲਦੀ ਆ, ਪੁਰਾਣੀ ਮਸ਼ੀਨਰੀ ਕੰਨੀ ਘੱਟ ਜਾਓ, ਨਵੀਂ ਮਸ਼ੀਨਰੀ ਦਾ ਫਾਇਦਾ ਰਹਿੰਦਾ। ਮੈਂ ਬਾਰ-ਬਾਰ ਇੱਕੋ ਗੱਲ ਕਹਿਣਾ ਹੁੰਦਾ ਵੀ ਜਦ ਆਪਾਂ ਚੀਜ਼ ਲੈਣ ਤੁਰਦੇ ਆ, 5-10 ਹਜ਼ਾਰ ਰੁਪਈਆ ਦੇਖੋ ਨਾ, ਚੀਜ਼ ਵਧੀਆ ਲਓ ਜਿਹਦਾ ਅੱਗੇ ਭਵਿੱਖ ਦੇ ਵਿੱਚ ਵਧੀਆ ਹੋਵੇ, ਫਾਇਦਾ ਹੋਵੇ, ਠੀਕ ਆ। ਬਾਕੀ ਵੀਡੀਓ ਆਪਾਂ ਤਾਂ ਬਣਾਈ ਆ, ਚਾਹੇ ਨਾ ਵੀ ਬਣਾਉਂਦੇ, ਵੀ ਵਿੱਚ ਜਿਹੜੇ ਵੀਰ ਕਹਿ ਦਿੰਦੇ ਨੇ, ਚਲੋ ਐ ਨਹੀਂ ਆਪਾਂ ਕਹਿੰਦੇ ਠੱਗੀਆਂ ਵੀ ਹੋ ਜਾਂਦੀਆਂ ਨੇ, ਪਰ ਵੀਰੇ ਬਹੁਤ ਵਿੱਚ ਜਿਹੜੇ ਬੰਦੇ ਨੇ ਉਹ ਸਹੀ ਵੀ ਨੇ, ਠੀਕ ਆ, ਸਹੀ ਬੀ ਵੀ ਦਿੰਦੇ ਨੇ। ਹੁਣ ਆਪਾਂ ਬੀ ਵੀ ਦਿੱਤਾ, ਬੀਜਿਆ ਵੀ, ਅੱਜ ਪੱਟ ਵੀ ਆਪਣੇ ਟਰੈਕਟਰ ਔਰ ਮਸ਼ੀਨ ਨਾਲ ਰਹੇ ਆ, ਲੇਬਰ ਵੀ ਆਪਣੀ ਆ, ਠੀਕ ਆ, ਬੰਦੇ ਖੁਸ਼ ਨੇ ਇਹ, ਠੀਕ ਆ ਜੀ। ਜੇ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ।